ਦੇਵੀ ਮਾਈ ਨੇ ਪੁਕਾਰ ਕੀਤੀ ਗੁਰੂ ਗੋਬਿੰਦ ਸਿੰਘ ਅੱਗੇ ਕਿ ਤੂੰ ਮੈਨੂੰ ਬਚਾ ਲੈ। ਗੁਰੂ ਗੋਬਿੰਦ ਸਿੰਘ ਨੇ ਉੱਥੇ ਔਰੰਗਜ਼ੇਬ ਦਾ ਸੀਸ ਉਤਾਰ ਦਿੱਤਾ। ਤੇ ਇਹਨਾਂ ਪਹਾੜਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਦਾ ਕੋਈ ਸਰੋਕਾਰ ਨਹੀਂ ਤੇ ਉੱਥੇ ਬੈਠ ਕੇ ਲੁੱਕ ਕੇ ਬੈਠਣ ਦਾ ਕੋਈ ਮਤਲਬ ਨਹੀਂ। ਇਹ ਤਾਂ ਇਹ ਵੀ ਕਹਾਣੀ ਲਿਖੀ ਹੋਈ ਹੈ ਜਿਹੜੀ ਮੂਹਰੇ ਨਹੀਂ ਪਾਉਂਦੇ। ਔਰੰਗਜ਼ੇਬ ਨੇ ਵੀ ਉੱਥੇ ਹੀ ਬੈਠ ਕੇ ਤਪੱਸਿਆ ਕਰੀ ਸੀ। ਪਰ ਹੇਮਕੁੰਟ ਦਾ ਭਾਈ ਕਾਹਨ ਸਿੰਘ ਨਾਭਾ ਨੇ ਕਿਤੇ ਨਾਮੋ ਨਿਸ਼ਾਨ ਨਹੀਂ ਦਿੱਤਾ ਆਪਣੀ ਮਹਾਨ ਕੋਸ਼ ਦੇ ਵਿੱਚ। ਬਚਿੱਤਰ ਨਾਟਕ ਦੀ ਕਹਾਣੀ ਮੁਤਾਬਕ ਤਾਂ ਪਿਛਲੇ ਜਨਮ 'ਚ ਗੁਰੂ ਗੋਬਿੰਦ ਸਿੰਘ ਨੇ ਉਹਦਾ ਘਾਣ ਕੀਤਾ ਸੀ ਤੇ ਇਸ ਜਨਮ ਦੇ ਵਿੱਚ ਉਹਨੇ ਫਿਰ ਬਦਲਾ ਲੈ ਲਿਆ। ਇਹ ਕਹਾਣੀ ਪਾਉਂਦਾ ਕੋਈ ਨਹੀਂ, ਇਹ ਵੀ ਬਚਿੱਤਰ ਨਾਟਕ 'ਚ ਲਿਖੀ ਹੋਈ ਹੈ।
ਦੇਸ ਪੁਆਧ ਦੀਆਂ ਬਾਤਾਂ ਸੁਣ ਰਹੇ ਥਮੇ ਮਾਰੀ ਬੋਲੀ ਕੇ ਵਿੱਚ। ਤੇ ਮੈਂ ਅੱਜ ਇੱਕ ਵਾਰ ਫੇਰ ਪਟਿਆਲੇ ਕੇ ਵਿੱਚ Sardar Inder Singh Ghagga ਉਹਨਾਂ ਕੀ ਗੈਲ, ਤੇ ਉਹਨਾਂ ਕਾ ਗੁਰਮਤਿ ਕੇ ਵਿੱਚ 40-50 ਸਾਲ ਕਾ ਪ੍ਰਚਾਰ ਕਾ ਤਜਰਬਾ ਵੀ ਹੈ। ਪਰ ਅੱਜ ਕੱਲ੍ਹ ਇੱਕ ਹੋਰ ਬਹੁਤ ਰੌਲਾ ਹੈ ਕਿ ਅਮਲ ਘੱਟ ਤੇ ਰੌਲਾ ਜ਼ਿਆਦਾ ਹੋ ਗਿਆ, ਤੇ ਇਸ ਕੇ ਵਿੱਚ ਬੜੇ ਰੌਲੇ ਹੈ ਕਿ ਯਾਤਰਾਵਾਂ ਕਰੀਆਂ ਜਾਵੇਂ, ਧਾਰਮਿਕ ਸਥਾਨ ਬਣ ਗਏ ਬਹੁਤ ਸਾਰੇ ਇਹੋ ਜਿਹੇ ਜਿਹੜੇ ਪਹਿਲਾਂ ਨਹੀਂ ਹੋਏ ਕਰੇ। ਤੇ ਇਹਨਾਂ ਦੇ ਵਿੱਚ ਤੇ ਇੱਕ ਹੇਮਕੁੰਟ ਹੈ ਜਿਸਕਾ ਇਹ ਪ੍ਰਚਾਰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਗੱਲ ਉਹਨਾਂ ਕੇ ਪੁਰਾਣੇ ਜਨਮ 'ਤੇ ਜੁੜਿਆ ਵਾ। ਸੋ ਉੱਥੇ ਬਹੁਤ ਸਾਰੀਆਂ ਯਾਤਰਾਵਾਂ ਚੱਲਦੀਆਂ ਨੇ, ਉਹਨਾਂ ਕੇ ਬਾਰੇ ਮੈਂ ਵਿਚਾਰ ਚਰਚਾ ਕਰਾਂਗੇ। ਘੱਗਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਅੱਜ ਕੱਲ੍ਹ ਜਿਸ ਤਰ੍ਹਾਂ ਗਰਮੀਆਂ ਆ ਜਾਂ ਯਾਤਰਾ ਚਲਾ, ਬਹੁਤ ਸਾਰੀਆਂ ਯਾਤਰਾਵਾਂ ਹੁਣ ਤਾਂ, ਤੇ ਹਜੂਰ ਆਪਣੇ ਹੇਮਕੁੰਟ ਕੇ ਬਾਰੇ ਮੈਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਿਛਲੇ ਜਨਮ ਕੇ ਵਿੱਚ ਤਪ ਕਰਿਆ ਤਾ ਉੱਥੇ, ਤੇ ਬਹੁਤ ਸਾਰੇ ਇਹੋ ਜਿਹੇ ਹਵਾਲੇ ਵੀ ਹੈ ਪਤਾ ਨਹੀਂ ਕਿਤਾਬਾਂ ਕੇ ਜਾਂ ਗ੍ਰੰਥਾਂ ਕੇ ਵਿੱਚ।
ਹਾਂਜੀ,
ਤੁਹਾਨੂੰ ਕਿਆ ਲੱਗਾ ਸਾਰਾ ਕੁਛ?
ਇੱਥੇ ਜੀ ਸੋਚਣ ਵਾਲੀ ਗੱਲ ਤਾਂ ਇਹ ਹੈ, ਪਿਛਲੇ ਜਨਮ ਵਿੱਚ ਨਾ ਤਾਂ ਉਹ ਸਾਡੇ ਗੁਰੂ ਸੀ, ਨਾ ਪਿਛਲੇ ਜਨਮ ਦਾ ਅੱਜ ਤੱਕ ਕੋਈ ਬੰਦਾ ਸਬੂਤ ਪੇਸ਼ ਕਰ ਸਕਿਆ ਕਿ ਪਿਛਲੇ ਜਨਮ 'ਚ ਕੌਣ ਕੀ ਸੀ ਤੇ ਅੱਗੋਂ ਕੀ ਬਣੇਗਾ। ਮੈਂ ਤਾਂ ਇੱਥੋਂ ਤੱਕ ਵੀ ਕਹਿਣ ਤੇ ਮਜਬੂਰ ਹਾਂ ਵੀ ਜੇ ਪਿਛਲੇ ਜਨਮ 'ਚ ਕੋਈ ਗਧਾ ਹੋਵੇ, ਕੁੱਤਾ ਹੋਵੇ, ਘੋੜਾ ਹੋਵੇ, ਉਹਦੀ ਗੱਲ ਕੋਈ ਨਹੀਂ ਕਰਦਾ ਵੀ ਪਿਛਲੇ ਜਨਮ 'ਚ ਇਹ ਜਾਨਵਰ ਸੀ ਤੇ ਅਗਲੇ ਜਨਮ 'ਚ ਕੀ ਬਣੂਗਾ। ਇਹ ਝੂਠੀਆਂ ਕਹਾਣੀਆਂ ਤਰ੍ਹਾਂ ਤਰ੍ਹਾਂ ਦੇ ਪੁਜਾਰੀ ਤਬਕੇ ਨੇ ਇੱਥੇ ਪਾ ਦਿੱਤੀਆਂ ਨੇ, ਉਹਨਾਂ ਨੂੰ ਰੂਪ ਬਦਲ ਕੇ ਅੱਗੇ ਤੋਂ ਅੱਗੇ ਚਲਾਇਆ ਜਾ ਰਿਹਾ। ਜਿਵੇਂ ਹਿੰਦੂ ਸਮਾਜ ਦੇ ਵਿੱਚ ਪੁਰਾਣਿਕ ਪਾਤਰਾਂ ਦੇ ਅਗਲੇ ਪਿਛਲੇ ਜਨਮ ਬਾਹਮਣ ਪੁਜਾਰੀ ਨੇ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਪੇਸ਼ ਕਰ ਦਿੱਤੇ ਨੇ ਤੇ ਉਹੀ ਕਹਾਣੀਆਂ ਬਚਿੱਤਰ ਨਾਟਕ ਦੇ ਰਾਹੀਂ ਸਾਡੇ ਵਿੱਚ ਘੁਸੇੜ ਦਿੱਤੀਆਂ ਗਈਆਂ ਨੇ। ਤਾਂ ਹੁਣ ਇੱਥੇ ਇੱਕ ਗੱਲ ਜਿਹੜੀ ਹੈ ਬਹੁਤ ਮਹੱਤਵਪੂਰਨ ਹੈ, ਸਾਨੂੰ ਧਿਆਨ ਦੇਣਾ ਬਣਦਾ ਹੈ। ਤੇ 1935 ਤੱਕ ਇਹਦਾ ਹੇਮਕੁੰਟ ਦਾ ਕੇਵਲ ਬਚਿੱਤਰ ਨਾਟਕ 'ਚ ਨਾਂ ਸੀ, ਪਰ ਪ੍ਰੈਕਟੀਕਲ ਤੌਰ 'ਤੇ ਪੂਜਾ ਅਸਥਾਨ ਜਿਹੜਾ ਅੱਜ ਪਹਾੜਾਂ 'ਚ ਬਣਾਇਆ ਪਿਆ ਉਹਦਾ ਨਾਮੋ ਨਿਸ਼ਾਨ ਨਹੀਂ ਸੀ 1935 ਤੱਕ।
ਪਹਿਲੀ ਵਾਰੀ ਭਾਈ ਵੀਰ ਸਿੰਘ ਨੇ ਇੱਕ ਰਿਟਾਇਰ ਫੌਜੀ ਮੋਦਨ ਸਿੰਘ ਨੂੰ ਕਹਿ ਕੇ ਕਿ ਮੈਂ ਤੈਨੂੰ ਤਨਖਾਹ ਦਿਆਂਗਾ ਤੇ ਤੂੰ ਆਹ ਬਚਿੱਤਰ ਨਾਟਕ ਮੈਂ ਪੜ੍ਹ ਲਿਆ, ਵੀਰ ਸਿੰਘ ਕਹਿੰਦਾ ਕਿ ਤੂੰ ਉੱਥੇ ਜਾ ਕੇ ਕੋਈ ਜਗ੍ਹਾ ਲੱਭ। ਜਾਣੀ ਕਿ ਭਾਈ ਵੀਰ ਸਿੰਘ ਪੰਜਾਬ ਦੇ ਵਿੱਚ ਪਹਿਲਾ ਭਾਰਤ ਸਰਕਾਰ ਦਾ ਵਫਾਦਾਰ ਕਵੀ ਸੀ। ਭਾਰਤ ਦਾ ਸਭ ਤੋਂ ਵੱਡਾ ਇਨਾਮ ਸਾਹਿਤ ਅਕਾਦਮੀ ਦਾ, ਭਾਰਤ ਦੇ ਲੋਕਾਂ ਚੋਂ ਸਭ ਤੋਂ ਪਹਿਲਾ ਇਨਾਮ ਵੀ ਭਾਈ ਵੀਰ ਸਿੰਘ ਨੂੰ ਮਿਲਿਆ। ਉਪਰੰਤ ਤੇ ਜਿਹੜਾ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਦੇ ਨੇੜੇ ਇੱਕ ਬਹੁਤ ਵੱਡਾ ਸਥਾਨ ਹੈ, ਉਹ ਭਾਈ ਵੀਰ ਸਿੰਘ ਦੇ ਨਾਮ 'ਤੇ ਇੱਕ ਸਦਨ ਬਣਿਆ ਹੋਇਆ ਹੈ, ਉਹ ਵੀ ਇਹਦੇ ਨਾਂ 'ਤੇ ਹੈ। ਬਹੁਤ ਕੀਮਤੀ ਜ਼ਮੀਨ, ਉੱਥੇ ਹਰੇਕ ਬੰਦਾ ਕਿਰਾਏ 'ਤੇ ਮਕਾਨ ਵੀ ਛੇਤੀ ਕੀਤੇ ਨਹੀਂ ਲੈ ਸਕਦਾ, ਮੁੱਲ ਖਰੀਦਣੀ ਤਾਂ ਦੂਰ ਦੀ ਗੱਲ ਹੈ। ਤਾਂ ਇਹਦਾ 1935 ਦੇ ਵਿੱਚ ਭਾਈ ਵੀਰ ਸਿੰਘ ਨੇ ਅੰਗਰੇਜ਼ਾਂ ਦੇ ਕਹਿ ਲਓ ਆਖੇ ਲੱਗ ਕੇ ਜਾਂ ਇਹਦੀ ਆਪਣੀ ਬੁੱਧੀ ਭ੍ਰਿਸ਼ਟ ਹੋ ਗਈ, ਤਾਂ ਇਹਨੇ ਉੱਥੇ ਮੋਦਨ ਸਿੰਘ ਨਾਮ ਦੇ ਫੌਜੀ ਨੂੰ ਕਿਹਾ। ਮੈਂ ਇਹ ਗੱਲਾਂ ਤਾਂ ਕਹਿ ਰਿਹਾ, ਮੈਂ ਪੜ੍ਹ ਵੀ ਲਈਆਂ ਨੇ। ਮੈਂ 6 ਮਹੀਨੇ ਬਤੌਰ ਟੀਚਰ ਉੱਥੇ ਰਿਸ਼ੀਕੇਸ਼ ਰਹਿ ਕੇ ਆਇਆ। ਬਤੌਰ ਟੀਚਰ ਮੈਂ 6 ਮਹੀਨੇ ਪੜ੍ਹਾਉਂਦਾ ਰਿਹਾ ਉੱਥੇ। ਤਾਂ ਉਪਰੰਤ ਮੈਂ ਸੁਭਾਅ ਜਿਵੇਂ ਬਣਿਆ ਹੋਇਆ ਸੀ, ਇਹ 1996-97 ਦੀ ਗੱਲ ਹੈ, ਜਿਵੇਂ ਮੇਰਾ ਸੁਭਾਅ ਬਣਿਆ ਹੋਇਆ ਸੀ, ਆਏ ਯਾਤਰੂਆਂ ਨੂੰ ਵੀ ਮਿਲਣਾ, ਸਵਾਲ ਜਵਾਬ ਕਰਨੇ, ਉੱਥੋਂ ਦੇ ਪ੍ਰਬੰਧਕਾਂ ਨੂੰ ਵੀ ਮਿਲਣਾ ਤੇ ਗੱਲਾਂ ਬਾਤਾਂ ਕਰਨੀਆਂ, ਜੇ ਕੋਈ ਲਿਟਰੇਚਰ ਮਿਲਿਆ ਉਹ ਵੀ ਪੜ੍ਹਦੇ ਰਹਿਣਾ। ਤੋ ਇਸ ਤਰ੍ਹਾਂ ਇਹਨਾਂ ਨੇ 1935 ਤੋਂ, ਇੱਕ ਗੱਲ ਆ ਸਬੂਤ ਦੇ ਤੌਰ 'ਤੇ ਤੁਸੀਂ ਦੇਖ ਲਿਓ, ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਸਿੱਖਾਂ ਨਾਲ ਸੰਬੰਧਿਤ ਛੋਟੇ ਤੋਂ ਛੋਟੇ ਗੁਰਦੁਆਰੇ ਦਾ ਜ਼ਿਕਰ ਕੀਤਾ ਹੋਇਆ ਹੈ। ਤੇ ਕਿਸੇ ਵੀ ਸਿੱਖ ਜਿਹੜਾ ਥੋੜ੍ਹਾ ਜਿਹਾ ਵੀ ਮਸ਼ਹੂਰ ਹੈ, ਉਹਦਾ ਵੀ ਨਾਮ ਪਾ ਕੇ ਕੁਝ ਨਾ ਕੁਝ ਉਹਦੀ ਜੀਵਨੀ ਲਿਖੀ ਹੋਈ ਹੈ, ਗੁਰਦੁਆਰਿਆਂ ਦੇ ਨਾਮ ਲਿਖੇ ਹੋਏ ਨੇ ਜਿਹੜੇ ਇਤਿਹਾਸਕ ਨੇ। ਪਰ ਹੇਮਕੁੰਟ ਦਾ ਭਾਈ ਕਾਹਨ ਸਿੰਘ ਨਾਭਾ ਨੇ ਕਿਤੇ ਨਾਮੋ ਨਿਸ਼ਾਨ ਨਹੀਂ ਦਿੱਤਾ ਆਪਣੀ ਮਹਾਨ ਕੋਸ਼ ਦੇ ਵਿੱਚ, ਕਿਉਂਕਿ 1927 ਦੇ ਵਿੱਚ ਇਹ ਛਪ ਗਈ ਸੀ ਮਹਾਨ ਕੋਸ਼, 1927 ਤੱਕ ਇਹਦਾ ਨਾਮੋ ਨਿਸ਼ਾਨ ਨਹੀਂ ਸੀ। ਪਹਿਲੀ ਵਾਰੀ 1935 ਦੇ ਵਿੱਚ ਭਾਈ ਵੀਰ ਸਿੰਘ ਨੇ ਸਿੱਖਾਂ ਨੂੰ ਕੁਰਾਹੇ ਪਾਉਣ ਵਾਸਤੇ, ਪਹਾੜਾਂ 'ਚ ਧੱਕੇ ਖਵਾਉਣ ਵਾਸਤੇ ਇਹ ਭਾਈ ਵੀਰ ਸਿੰਘ ਦੀ ਕਾਢ ਸੀ। ਤੇ ਜਿਹੜੀ ਸਭ ਤੋਂ ਦੁਖਦਾਈ ਗੱਲ ਹੈ, ਉਹ ਤਾਂ ਕਾਫੀ ਪੁਰਾਣਾ ਹੋ ਗਿਆ ਸੀ ਭਾਈ ਵੀਰ ਸਿੰਘ। ਤਾਂ ਅੱਜ ਦੇ ਹਾਲਾਤ ਦੇ ਵਿੱਚ ਭਾਈ ਵੀਰ ਸਿੰਘ ਤੋਂ ਬਾਅਦ ਸਿਮਰਜੀਤ ਸਿੰਘ ਮਾਨ ਦਾ ਫਾਦਰ, ਇਹਦਾ ਪਿਤਾ, ਉਹਦਾ ਨਾਮ ਸੀ ਜੋਗਿੰਦਰ ਸਿੰਘ, ਤੇ ਜੋਗਿੰਦਰ ਸਿੰਘ ਉਹਦਾ ਸਭ ਕਾਸੇ ਦਾ ਇੰਚਾਰਜ ਬਣ ਗਿਆ। ਕਾਨਪੁਰ ਇਹਨਾਂ ਨੇ, ਜੋਗਿੰਦਰ ਸਿੰਘ ਨੇ ਆਪਣਾ ਦਫ਼ਤਰ ਖੋਲ੍ਹ ਲਿਆ, ਤਾਂ ਖੋਲ੍ਹ ਲਿਆ ਕਾਨਪੁਰ ਤਾਂ ਕਿ ਪੰਜਾਬ ਦੇ ਵਿੱਚ ਕਿਤੇ ਲੋਕੀ ਮੇਰੇ 'ਤੇ ਕੋਈ ਇਲਜ਼ਾਮ ਨਾ ਲਾਉਣ, ਮੇਰਾ ਕੰਮ ਬੰਦ ਨਾ ਕਰਵਾ ਦੇਣ, ਮੈਂ ਸਿੱਖਾਂ ਤੋਂ ਦੂਰ ਰਹਿ ਕੇ ਇਹ ਕੰਮ ਕਰਾਂ ਤੇ ਇੱਥੇ ਕੋਈ ਖਤਰਾ ਨਹੀਂ ਹੈ ਕਾਨਪੁਰ ਦੇ ਵਿੱਚ। ਦਫ਼ਤਰ ਇਹਨਾਂ ਨੇ ਹੈੱਡਕੁਆਟਰ ਉੱਥੇ ਬਣਾਇਆ ਤੇ ਦੂਜਾ ਛੋਟਾ ਦਫ਼ਤਰ ਉਹ ਰਿਸ਼ੀਕੇਸ਼ ਬਣਾ ਦਿੱਤਾ। ਇਹ ਜੋਗਿੰਦਰ ਸਿੰਘ ਨੇ ਜਿਹੜਾ ਸਿੱਖਾਂ ਨੂੰ ਗੁੰਮਰਾਹ ਕੀਤਾ ਹੈ, ਤਬਾਹ ਕੀਤਾ ਹੈ, ਬਰਬਾਦੀ ਦੇ ਰਾਹ ਤੋਰਿਆ, ਉਹ ਤਾਂ ਹੈਗਾ ਹੀ ਹੈ। ਅਰਬਾਂ ਖਰਬਾਂ ਰੁਪਈਆ ਜੋਗਿੰਦਰ ਸਿੰਘ ਨੇ ਇੱਥੋਂ ਵੱਟ ਲਿਆ, ਲੁੱਟ ਲਿਆ ਤੇ ਆਪਣੀ ਔਲਾਦ ਸਿਮਰਜੀਤ ਸਿੰਘ ਮਾਨ ਆਦਿਕ ਦੇ ਪੱਲੇ ਪਾ ਦਿੱਤਾ। ਇਹ ਸਾਰਾ ਕੁਝ ਸਾਨੂੰ ਪਤਾ ਹੋਣਾ ਚਾਹੀਦਾ। ਇੱਥੇ ਕੁਝ ਵੀ ਨਹੀਂ ਸੀ। ਤੇ ਭਾਰਤ ਸਰਕਾਰ ਨੇ ਤਾਂ ਹੁਣ ਬਾਅਦ ਦੇ ਵਿੱਚ ਉੱਥੇ ਜਿਹੜਾ ਤਾਰ ਦੇ ਰਾਹੀਂ ਉਹ ਚੱਲਦੀਆਂ ਨੇ ਆਪਣਾ ਆਉਣ ਜਾਣ ਵਾਸਤੇ ਉਹਨਾਂ ਝੂਲੇ ਚੱਲਦੇ ਨੇ, ਉਹ ਝੂਲਿਆਂ 'ਤੇ ਰਿਸ਼ੀਕੇਸ਼ ਤੋਂ ਜਾਂ ਜਿੱਥੇ ਵੀ ਪਹਾੜੀ ਸ਼ੁਰੂ ਹੁੰਦੀ ਹੈ ਉੱਥੋਂ ਉਹਨਾਂ ਤਾਰਾਂ ਦੇ ਨਾਲ ਲਟਕ ਕੇ ਤੁਸੀਂ ਫਟਾਫਟ ਕੁਝ ਪੈਸੇ ਦੇ ਕੇ ਉੱਥੇ ਹੇਮਕੁੰਡ ਪਹੁੰਚ ਸਕਦੇ ਹੋ।
ਟਿੰਬਰ,
ਅਤੇ ਬਹੁਤੇ ਪੈਸੇ ਵੀ ਉਜਾੜੋ, ਟਾਈਮ ਵੀ ਖਰਾਬ ਕਰੋ ਅਤੇ ਕੁਰਾਹੇ ਵੀ ਪੈ ਜਾਓ, ਮਨਮੱਤੀਆਂ ਚੀਜ਼ਾਂ ਨੂੰ ਮੱਥੇ ਟੇਕੋ, ਪਹਾੜਾਂ 'ਚ ਜਾਓ। ਅਤੇ ਉੱਥੇ ਜਦੋਂ ਸਰਦੀ ਹੁੰਦੀ ਹੈ ਤਾਂ ਉਦੋਂ ਸਾਰੇ ਪੁਜਾਰੀ ਵਾਪਸ ਆ ਜਾਂਦੇ ਨੇ। ਉੱਥੇ ਜਿਹੜਾ ਗੁਰਦੁਆਰਾ ਇਹਨਾਂ ਨੇ ਬਣਾਇਆ ਉਹਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਜਿਵੇਂ ਕਹਿੰਦੇ ਨੇ ਸੁਖਾਸਣ ਕਰ ਦਿੰਦੇ ਨੇ ਅਤੇ ਉੱਧਰ ਫਿਰ ਯਾਤਰੂ ਕੋਈ ਨਹੀਂ ਜਾਂਦਾ। ਆਹ 2012 ਦੇ ਵਿੱਚ ਘਟਨਾ ਵਾਪਰੀ ਆ, ਮੈਂ ਸਾਰੀਆਂ ਤਰੀਕਾਂ ਆਪਣੇ ਕੋਲ ਲਿਖੀਆਂ ਹੋਈਆਂ ਨੇ, ਮੈਂ ਆਪਣੇ ਕਿਤਾਬਾਂ 'ਚ ਪਹਿਲਾਂ ਸਪੋਕਸਮੈਨ ਅਖਬਾਰ 'ਚ ਵੀ ਪਾਇਆ ਕਿ ਉੱਥੇ ਇਹ ਤਾਂ ਦਰਵਾਜ਼ੇ ਬੰਦ ਕਰਕੇ ਆ ਗਏ ਸਰਦੀ ਹੋਣ ਤੋਂ, ਪਰ ਪਿੱਛੇ ਰਿੱਛ ਅਤੇ ਹੋਰ ਜਾਨਵਰ ਜਿਹੜੇ ਕਿ ਬਰਫਾਂ 'ਚ ਰਹਿਣ ਦੇ ਆਦੀ ਨੇ, ਉਹਨਾਂ ਨੂੰ ਥੋੜ੍ਹਾ ਬਹੁਤਾ ਲੱਗਿਆ ਕਿ ਆਪਣਾ ਸਰਦੀ ਤੋਂ ਬਚਾਂਗੇ, ਉਹਨਾਂ ਨੇ ਆ ਕੇ ਦਰਵਾਜ਼ੇ ਦਰਵੂਜੇ ਤੋੜ ਲਏ ਜਿਹੜੇ ਗੁਰਦੁਆਰੇ ਦੇ ਸੀ ਬਣੇ ਹੋਏ ਹੇਮਕੁੰਡ, ਅਤੇ ਕੰਧਾਂ ਦੇ ਵਿੱਚ ਦੀ ਕੋਈ ਥੋੜ੍ਹੇ ਬਹੁਤੇ ਹੋ ਸਕਦਾ ਸੁਰਾਖ ਸਰੂ ਕਰ ਲਏ, ਅਤੇ ਰਿੱਛ ਮਹਾਰਾਜ ਅੰਦਰ ਦਾਖਲ ਹੋ ਗਏ ਅਤੇ ਅੰਦਰ ਉਹਨਾਂ ਨੇ ਆਪਣੇ ਬੱਚੇ ਦੇ ਦਿੱਤੇ। 5-6 ਮਹੀਨੇ ਉਹ ਆਪਣੇ ਬੱਚਿਆਂ ਨੂੰ ਪਾਲਦੇ ਰਹੇ ਅਤੇ ਅੰਦਰ ਵੀ ਆਪਣਾ ਮਲ ਮੂਤਰ ਕਰਦੇ ਰਹੇ। ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਉਹਨਾਂ ਨੇ ਖਿਲਾਰੇ ਖਿਲਾਰਤੇ, ਪਾੜ ਝੀੜ ਕੇ ਸਿੱਟਤੀਆਂ, ਰੁਮਾਲੇ ਸਾਰੇ ਪਾੜਤੇ, ਹੋਰ ਜਿਹੜਾ ਕੋਈ ਸਮਾਨ ਉੱਥੇ ਪਿਆ ਸੀ ਉਹ ਸਭ ਕੁਝ ਤਹਿਸ ਨਹਿਸ ਹੋ ਗਿਆ। ਅਤੇ ਜਦੋਂ ਕਿਤੇ ਮੌਸਮ ਆਉਣ 'ਤੇ ਇੱਧਰੋਂ ਪੁਜਾਰੀ ਉੱਥੇ ਦਰਵਾਜ਼ੇ ਖੋਲ੍ਹਣ ਵਾਸਤੇ ਜਾ ਕੇ ਪਹੁੰਚੇ, ਉਹਨਾਂ ਨੇ ਦੇਖਿਆ ਵੀ ਅੰਦਰ ਤਾਂ ਰਿੱਛ ਬੈਠੇ ਨੇ, ਉਹਨਾਂ ਦੀ ਹਿੰਮਤ ਨਹੀਂ ਪਈ ਅੰਦਰ ਜਾਣ ਦੀ। ਆਪਣੇ ਆਪ ਨੂੰ ਸਿੰਘ ਤੇ ਸ਼ੇਰ ਤਾਂ ਅਖਵਾਉਂਦੇ ਨੇ, ਪਰ ਰਿੱਛਾਂ ਦੇ ਸਾਹਮਣੇ ਉਹ ਹਾਰ ਗਏ। ਅਤੇ ਉਹਨਾਂ ਨੇ ਫਿਰ ਉੱਥੇ ਪੁਲਿਸ ਤੱਕ ਜਾਂ ਮਿਲਟਰੀ ਤੱਕ ਉਹ ਪਹੁੰਚ ਕੀਤੀ। ਮਿਲਟਰੀ ਵਾਲੇ ਭਰਾ ਆਏ, ਉਹਨਾਂ ਨੇ ਹਵਾਈ ਫਾਇਰ ਕੀਤੇ, ਤਾਂ ਫਿਰ ਉਹ ਰਿੱਛ ਉੱਥੋਂ ਦੌੜ ਗਏ। ਤਾਂ ਉਹ ਗੰਦਗੀ ਇਹਨਾਂ ਨੇ ਸਾਫ਼ ਕੀਤੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਫਿਰ ਸਤਿਕਾਰ ਸਹਿਤ ਇਹਨਾਂ ਨੇ ਕਿਤੇ ਸੰਭਾਲ ਕੇ ਰੱਖ ਦਿੱਤਾ, ਜਿਹੜਾ ਰਿੱਛਾਂ ਨੇ ਅੰਦਰ ਬਰਬਾਦ ਕੀਤਾ ਸੀ। ਤਾਂ ਉਹ ਗੱਲ ਇਹਨਾਂ ਨੇ ਬਹੁਤੀ ਉੱਭਰਨ ਨਹੀਂ ਦਿੱਤੀ, ਉਹ ਇੱਕ ਤਰ੍ਹਾਂ ਦੀ ਢੱਕਣ ਦਾ ਯਤਨ ਕੀਤਾ। ਉਦੋਂ ਮੁੜ ਕੇ ਕਹਿੰਦੇ ਜੀ ਦਰਵਾਜ਼ੇ ਦਰਬੂਜੇ ਅਸੀਂ ਮਜ਼ਬੂਤ ਕਰਾ ਦਿੱਤੇ ਨੇ ਅਤੇ ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਔਰ ਸਰਦੀ ਦੇ ਵਿੱਚ ਵਾਪਸੀ ਲੈ ਆਉਂਦੇ ਆ। ਤੋ ਪਿਆਰਿਓ, ਇਹੋ ਜਿਹੀਆਂ ਘਟਨਾਵਾਂ ਵੀ ਉੱਥੇ ਵਾਪਰੀਆਂ ਨੇ ਤੇ ਇਹਨਾਂ ਪਹਾੜਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਦਾ ਕੋਈ ਸਰੋਕਾਰ ਨਹੀਂ ਤੇ ਉੱਥੇ ਬੈਠ ਕੇ ਲੁੱਕ ਕੇ ਬੈਠਣ ਦਾ ਕੋਈ ਮਤਲਬ ਨਹੀਂ। ਇਹ ਤਾਂ ਇਹ ਵੀ ਕਹਾਣੀ ਲਿਖੀ ਹੋਈ ਹੈ ਜਿਹੜੀ ਮੂਹਰੇ ਨਹੀਂ ਪਾਉਂਦੇ, ਔਰੰਗਜ਼ੇਬ ਨੇ ਵੀ ਉੱਥੇ ਹੀ ਬੈਠ ਕੇ ਤਪੱਸਿਆ ਕਰੀ ਸੀ।
ਇਹ ਬਚਿੱਤਰ ਨਾਟਕ ਮੈਂ ਲਿਖਿਆ ਵਾ?
ਬਚਿੱਤਰ ਨਾਟਕ 'ਚ ਲਿਖਿਆ ਜੀ ਸਾਰਾ ਕੁਛ।
ਔਰੰਗਜ਼ੇਬ ਨੇ ਉੱਥੇ ਯਾਤਰਾ
ਬਿਲਕੁਲ, ਔਰੰਗਜ਼ੇਬ ਨੇ ਵੀ ਉੱਥੇ ਤਪੱਸਿਆ ਕੀਤੀ, ਤਪ ਕਰਿਆ।
ਤਪ ਕਰਿਆ।
ਤੇ ਉੱਥੇ ਇੱਕ ਸੋਹਣੀ ਔਰਤ, ਜਿਹਨੂੰ ਕਿ ਅੱਜ ਕੱਲ੍ਹ ਆਪਾਂ ਕੋਈ ਇਹਦੇ ਵਿੱਚ ਚੰਡੀ ਦੀ ਵਾਰ ਕਹਿੰਦੇ ਆ, ਚੰਡੀ ਨਾਮ ਦੀ ਇੱਕ ਦੇਵੀ ਮਾਈ, ਇਹੋ ਜਿਹੀ ਕੋਈ ਨਾਮ ਕੋਈ ਵੀ ਹੋ ਸਕਦਾ ਹੈ, ਉਹ ਕਿਤੇ ਉੱਥੇ ਇਸ਼ਨਾਨ ਕਰਨ ਆ ਗਈ। ਇਹਨਾਂ ਭੜੂਏ ਲੋਕਾਂ ਨੂੰ ਪਤਾ ਹੋਵੇ ਕਿ ਉੱਥੇ ਸਿਖਰ ਜਿੱਥੇ ਬਰਫ਼ ਪੈਂਦੀ ਹੈ, ਉੱਥੇ ਪਾਣੀ ਨਹੀਂ ਹੁੰਦਾ ਤੇ ਉੱਥੇ ਕੋਈ ਇਸ਼ਨਾਨ ਕਰਨ ਨਹੀਂ ਆਉਂਦਾ ਹੁੰਦਾ। ਖੈਰ, ਇਹਨਾਂ ਦੀ ਕਹਾਣੀ ਹੈ, ਝੂਠ ਸੱਚ ਦਾ ਤਾਂ ਇਹਨਾਂ ਨੂੰ ਮਤਲਬ ਹੀ ਕੋਈ ਨਹੀਂ। ਉਹ ਦੇਵੀ ਮਾਈ ਇਸ਼ਨਾਨ ਕਰਨ ਆਉਂਦੀ ਸੀ। ਔਰੰਗਜ਼ੇਬ ਦਾ ਉਹਦਾ ਇਸ਼ਨਾਨ ਕਰਨ ਦੇ ਸਮੇਂ ਤੇ ਉਹਦੇ ਤੇ ਮਨ ਮੋਹਿਤ ਹੋ ਗਿਆ। ਔਰੰਗਜ਼ੇਬ ਗਲਤੀ ਕਰਨ ਲੱਗਿਆ ਸੀ ਤੇ ਉਹਨੂੰ ਉੱਥੋਂ ਪਕੜ ਲਿਆ ਤੇ ਉਹਨੇ, ਦੇਵੀ ਮਾਈ ਨੇ ਪੁਕਾਰ ਕੀਤੀ ਗੁਰੂ ਗੋਬਿੰਦ ਸਿੰਘ ਅੱਗੇ ਕਿ ਤੂੰ ਮੈਨੂੰ ਬਚਾ ਲੈ। ਗੁਰੂ ਗੋਬਿੰਦ ਸਿੰਘ ਨੇ ਉੱਥੇ ਔਰੰਗਜ਼ੇਬ ਦਾ ਸੀਸ ਉਤਾਰ ਦਿੱਤਾ, ਉੱਥੇ ਉਹਨੂੰ ਮਾਰ ਦਿੱਤਾ। ਪਰ ਔਰੰਗਜ਼ੇਬ ਮਰਦਾ ਹੋਇਆ ਸਰਾਪ ਦੇ ਗਿਆ, ਕਹਿੰਦਾ, ਅਗਲੇ ਜਨਮ 'ਚ ਤੇਤੋਂ ਬਦਲਾ ਫਿਰ ਮੈਂ ਹੀ ਲਊਂਗਾ। ਆ ਜਿਹੜਾ ਅਗਲੇ ਜਨਮ 'ਚ ਇੱਥੇ ਧਰਤੀ ਤੇ ਆ ਕੇ ਔਰੰਗਜ਼ੇਬ ਨੇ ਐਡਾ ਜ਼ੁਲਮ ਕੀਤਾ, ਬਚਿੱਤਰ ਨਾਟਕ ਦੀ ਕਹਾਣੀ ਮੁਤਾਬਕ ਤਾਂ ਪਿਛਲੇ ਜਨਮ 'ਚ ਗੁਰੂ ਗੋਬਿੰਦ ਸਿੰਘ ਨੇ ਉਹਦਾ ਘਾਣ ਕੀਤਾ ਸੀ ਤੇ ਇਸ ਜਨਮ ਦੇ ਵਿੱਚ ਉਹਨੇ ਫਿਰ ਬਦਲਾ ਲੈ ਲਿਆ। ਇਹ ਕਹਾਣੀ ਪਾਉਂਦਾ ਕੋਈ ਨਹੀਂ, ਇਹ ਵੀ ਬਚਿੱਤਰ ਨਾਟਕ 'ਚ ਲਿਖੀ ਹੋਈ ਹੈ। ਤੋ ਪਿਆਰਿਓ।
ਅੱਛਾ, ਇਹ ਬਚਿੱਤਰ ਨਾਟਕ ਮੇਂ ਦਰਜ ਹੈ?
ਬਿਲਕੁਲ ਦਰਜ ਹੈ ਜੀ ਸਾਰੀ ਕਹਾਣੀ ਇਹ।
ਇਸਕਾ ਨਹੀਂ ਰੌਲਾ ਪੈਂਦਾ, ਉਹ ਪੈਂਦਾ ਵੀ ਉੱਥੇ ਗੁਰੂ ਸਾਹਿਬ ਨੇ ਤਪ ਕਰਿਆ।
ਕੱਲਾ ਇਹੀ ਦੱਸਦੇ ਨੇ, ਔਰੰਗਜ਼ੇਬ ਦਾ ਤਪ ਕਰਿਆ ਤਾਂ ਗੱਲ ਲੁਕੋਤੀ ਇਹਨਾਂ ਨੇ, ਦੱਸਦੇ ਨਹੀਂ ਹਨ। ਮੈਂ ਤਾਂ ਇੱਥੋਂ ਤੱਕ ਸਾਰਾ ਕੁਝ ਕੱਢੀ ਫਿਰਦਾ। ਤੇ ਜਦੋਂ ਮੈਂ ਪਹਿਲੀ ਵਾਰੀ ਅੱਜ ਤੋਂ ਤਕਰੀਬਨ 15 ਸਾਲ ਪਹਿਲਾਂ ਇਹ ਕਹਾਣੀ ਮੈਂ ਸਾਰੀ ਦੀ ਸਾਰੀ ਵੀਡੀਓ ਬਣਾ ਕੇ ਪਾਉਣ ਲੱਗਿਆ ਸੀ, ਤਾਂ ਜਿਹੜੇ ਮੇਰੀ ਇੰਟਰਵਿਊ ਕੀਤੀ ਸੀ, ਇਹ ਪੁੱਠੇ ਰਾਹ ਪੈ ਗਏ। ਬਹੁਤ ਗਲਤ ਸਵਾਲ ਇਹਨਾਂ ਦੇ ਬੰਦੇ ਨੇ ਕੀਤੇ ਤੇ ਮੇਰਾ ਅਪਮਾਨ ਕਰਨ ਵਾਸਤੇ ਇਹਨਾਂ ਨੇ ਆਪਣੇ ਟੀਵੀ ਚੈਨਲ ਤੇ ਬੁਲਾਇਆ ਸੀ। ਅਖੀਰ 'ਚ ਮੈਂ ਉੱਥੋਂ ਛੱਡ ਕੇ ਰੋਸ ਵਜੋਂ ਆ ਗਿਆ। ਮੈਂ ਨਵੇਂ ਸਿਰੋਂ ਲੁਧਿਆਣੇ ਇੱਕ ਸਟੂਡੀਓ ਦੇ ਵਿੱਚ ਜਾ ਕੇ ਪੱਲਿਓਂ ਪੈਸੇ ਖਰਚ ਕੇ ਮੈਂ ਫਿਰ ਉੱਥੇ ਨਵੇਂ ਸਿਰੋਂ ਵੀਡੀਓ ਬਣਾ ਕੇ ਪਾਈ ਹੈ, ਜਿਹੜੀ ਕਿ ਕਈ ਲੱਖ ਚੱਲ ਗਈ ਹੋਈ ਹੈ। ਉਹਦੇ ਵਿੱਚ ਮੈਂ ਸਾਰੇ ਇਹ ਜਿਹੜੇ ਨੁਕਤੇ ਨੇ, ਇਹ ਸਾਹਮਣੇ ਲਿਆਉਣ ਦਾ ਪ੍ਰਬੰਧ ਕੀਤਾ ਹੈ। ਅੱਜ ਤੱਕ ਉਹਦਾ ਕੋਈ ਜਵਾਬ ਨਹੀਂ ਦੇ ਸਕਿਆ ਹੈ।
ਇੱਕ ਮਾੜਾ ਜਿਹਾ ਦੱਸੋ, ਜਿਹੜਾ ਬਚਿੱਤਰ ਨਾਟਕ ਹੈ, ਆਮ ਜਿਹੜੇ ਮੇਰੇ ਵਰਗੇ ਮਾਤੜ ਹੈ, ਜਿਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਮੈਂ ਵੀ ਨਹੀਂ ਇੰਨਾ ਪੜ੍ਹਿਆ, ਵੀ ਬਚਿੱਤਰ ਨਾਟਕ ਦਾ ਦਾਅਵਾ ਹੈ ਵੀ ਗੁਰੂ ਸਾਹਿਬ ਕੀ ਪਿਛਲੇ ਜੀਵਨ ਕਾ ਸਾਰਾ ਵੇਰਵਾ ਹੈ, ਉਹ ਸਾਰਾ ਗ੍ਰੰਥ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ। ਇਹ ਇਸ ਪਿੱਛੇ ਵੀ ਬਹੁਤ ਰੌਲਾ ਚੱਲ ਰਿਹਾ ਨਾ, ਥੋੜ੍ਹਾ ਜਿਹਾ, ਲੰਬਾ ਨਹੀਂ।
ਇੱਥੇ ਜੀ ਸਵਾਲ ਪੈਦਾ ਹੁੰਦਾ ਹੈ, ਇਸ ਜਨਮ ਦੇ ਵਿੱਚ ਜਿਹੜੀ ਬਿਨਾਂ ਸ਼ੱਕ ਤੋਂ ਗੁਰਬਾਣੀ ਸਾਡੇ ਵਾਸਤੇ 35 ਮਹਾਂਪੁਰਖਾਂ ਨੇ ਲਿਖ ਕੇ ਧਰੀ ਹੈ ਤੇ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਤੇ ਜਿਹੜੀ ਨਿਰਾ ਸੋਨਾ ਹੈ ਸਾਡੇ ਵਾਸਤੇ ਗੁਰਬਾਣੀ, ਤੇ ਉਹ ਆਪਾਂ ਪੜ੍ਹਨ ਨੂੰ ਤਿਆਰ ਨਹੀਂ। ਉਹ ਵੀ ਆਪਾਂ ਕਿਰਾਏ ਦੇ ਪਾਠ ਕਰਾਉਂਦੇ ਆ ਕਿ ਭਾਈ ਅਸੀਂ 5000, 11,000, 21,000 ਰੁਪਈਆ ਤੁਹਾਨੂੰ ਦੇ ਦਾਂਗੇ, ਆਹ ਪਾਠ ਅਖੰਡ ਪਾਠ ਜਾਂ ਸਹਿਜ ਪਾਠ ਤੁਸੀਂ ਸਾਡੇ ਨਾਂ ਦਾ ਕਰ ਦਿਓ, ਫਿਰ ਅਰਦਾਸ ਸਾਡੇ ਨਾਂ ਦੀ ਕਰ ਦਿਓ, ਉਹਦਾ ਫਲ ਸਾਨੂੰ ਪ੍ਰਾਪਤ ਹੋ ਜਾਊਗਾ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵੀ ਪਾਠ ਕਰਨ ਨੂੰ ਤਿਆਰ ਨਹੀਂ। ਤੇ ਇਹ ਜਿਹੜਾ ਬਚਿੱਤਰ ਨਾਟਕ ਹੈ, ਇਹ ਤਾਂ ਤਰ੍ਹਾਂ ਤਰ੍ਹਾਂ ਦੀਆਂ ਹੋਰ ਗੱਲਾਂ ਨੇ, ਇਹ ਤਾਂ ਪੜ੍ਹਨ ਦਾ ਮਤਲਬ ਇਹ ਨਹੀਂ, ਆਮ ਬੰਦਾ ਇਹਨਾਂ ਨੂੰ ਨਹੀਂ ਪੜ੍ਹਦਾ, ਤੇ ਜੇ ਪੜ੍ਹਦਾ ਉਹ ਇੰਨੀਆਂ ਭੱਦੀਆਂ ਕਹਾਣੀਆਂ ਨੇ, ਤਕਰੀਬਨ 475 600 ਪੰਨੇ ਤਾਂ ਗੰਦਗੀ ਨਾਲ ਭਰੇ ਪਏ ਨੇ, ਜਿਹਨੂੰ ਤ੍ਰਿਆ ਚਰਿੱਤਰ ਕਹਿੰਦੇ ਨੇ। ਔਰਤਾਂ ਤੇ ਘਟੀਆ ਗੰਦੇ ਇਲਜ਼ਾਮ ਲੱਗੇ ਹੋਏ ਨੇ। ਬਾਕੀ ਅੱਧੇ ਤੋਂ ਜ਼ਿਆਦਾ ਉਹ ਫਿਰ ਹਿੰਦੂ ਦੇਵੀ ਦੇਵਤਿਆਂ ਦੇ ਪੁਰਾਣਿਕ ਪਾਤਰਾਂ ਦੀਆਂ ਸਾਰੀਆਂ ਜੀਵਨੀਆਂ, ਲੰਮੀਆਂ ਕਹਾਣੀਆਂ ਪਾਈਆਂ ਹੋਈਆਂ ਨੇ। ਇੱਕ ਮੈਂ ਤੁਹਾਡੇ ਅੱਗੇ ਮੈਂ ਹਾਸੇ ਦੀ ਗੱਲ ਰੱਖਣ ਲੱਗਿਆ ਬਈ ਬਚਿੱਤਰ ਨਾਟਕ ਕੀ ਲਿਖਿਆ ਹੋਇਆ। ਕੋਈ ਬੰਦਾ ਉਹ 228 ਪੰਨੇ ਤੋਂ, ਬਚਿੱਤਰ ਨਾਟਕ ਦੇ ਵਿੱਚੋਂ 228 ਪੰਨੇ ਤੋਂ 238 ਪੰਨੇ ਤੱਕ 10 ਕੁ ਪੰਨੇ ਕਦੇ ਆਪ ਪੜ੍ਹ ਕੇ ਵੇਖਿਓ। ਉਹਦੇ ਵਿੱਚ ਨਾ ਮੈਂ ਹੈਰਾਨ ਰਹਿ ਗਿਆ, ਮੈਂ ਪੜ੍ਹ ਕੇ ਵੀ ਕਈ ਵਾਰੀ ਉਹਦਾ ਜ਼ਿਕਰ ਕੀਤਾ, ਲੋਕਾਂ ਨੂੰ ਸੁਣਾਇਆ, ਉਹ ਕਹਿੰਦੇ ਇਹ ਕੀ ਹੈ? ਮੈਂ ਕਿਹਾ ਬਚਿੱਤਰ ਨਾਟਕ ਹੈ ਇਹ। ਗਾਗੜਦੰਗ ਗੜਾ, ਝਾਗੜਦੰਗ ਚੜਾ, ਛਾਗੜਦੰਗ ਛੜਾ, ਗਾਗੜਦੰਗ ਦਾਗੜਦੰਗ ਫਾਗੜਦੰਗ ਛਾਗੜਦੰਗ, ਆਹ ਕੁਝ ਲਿਖਿਆ ਪਿਆ ਉਹਦੇ ਵਿੱਚ, ਕੱਢ ਲਓ ਇਹਦੇ ਅਰਥ ਕੀ ਕੱਢੋਗੇ। ਸੋ ਇਹੋ ਜਿਹਾ ਕੂੜ ਕੁਫਰ ਬਿਨਾਂ ਪੜ੍ਹੇ ਅਸੀਂ ਗੁਰੂ ਗੋਬਿੰਦ ਸਿੰਘ ਦੀ ਰਚਨਾ ਕਹੀ ਜਾਂਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਕੋਲੇ ਕੋਈ ਹੋਰ ਟਾਈਮ ਹੀ ਨਹੀਂ ਸੀ, ਬਸ ਆਹੀ ਕੋਈ ਲਿਖਣ ਜੋਗੇ ਰਹਿ ਗਏ ਸੀ, ਦੇਵੀ ਦੇਵਤਿਆਂ ਦੀਆਂ ਕਹਾਣੀਆਂ ਜਾਂ ਔਰਤਾਂ ਦਾ ਅਪਮਾਨ ਜਾਂ ਫਿਰ ਗਾਗੜ ਦੰਗ ਗੜਾ, ਆਹੀ ਰਹਿ ਗਿਆ ਸੀ ਉਹਨਾਂ ਕੋਲੇ। ਜਦੋਂ ਕਿ ਇੱਥੇ ਸਾਫ਼ ਲਿਖਿਆ ਹੋਇਆ ਕਿ ਗੁਰੂ ਗੋਬਿੰਦ ਸਿੰਘ ਦਾ ਨਾਮ ਇੱਕ ਵਾਰੀ ਵੀ ਕਿਤੇ ਨਹੀਂ ਮਿਲਦਾ ਇਹਦੇ ਵਿੱਚ ਲਿਖਿਆ ਹੋਇਆ, ਨਾ ਨਾਨਕ ਨਾਮ ਮਿਲਦਾ। ਇਹਦੇ ਵਿੱਚ ਕੀ ਮਿਲਦਾ? ਰਾਮ ਅਤੇ ਸ਼ਾਮ ਕਵੀ ਜਿਹੜੇ ਰੋਪੜ ਦੇ ਰਹਿਣ ਵਾਲੇ ਸੀ, ਜਾਤ ਦੇ ਬ੍ਰਾਹਮਣ ਸੀ। ਇਹ ਸਾਰਾ ਡਾਕਟਰ ਰਤਨ ਸਿੰਘ ਜੱਗੀ ਨੇ ਸਾਹਮਣੇ ਗੱਲਾਂ ਲਿਆਂਦੀਆਂ ਨੇ ਆਪਣੀ PhD ਦੇ ਥੀਸਸ ਦੇ ਵਿੱਚ। ਉਹਦੇ ਵਿੱਚ ਉਹਨੇ ਸਾਫ਼ ਦੱਸਿਆ 117 ਵਾਰੀ ਰਾਮ ਅਤੇ ਸ਼ਾਮ ਕਵੀਆਂ ਦਾ ਨਾਮ ਇਹਦੇ ਵਿੱਚ ਆਉਂਦਾ। ਇਹ ਸਾਡੇ ਪ੍ਰਚਾਰਕਾਂ ਨੂੰ ਤੇ ਲਿਖਾਰੀਆਂ ਨੂੰ ਸਾਰਾ ਭੁੱਲ ਗਿਆ, ਉਹਦਾ ਕਦੇ ਜ਼ਿਕਰ ਨਹੀਂ ਕਰਦੇ।
ਅਸਲ ਮਾ ਜਿਵੇਂ ਜਦ ਕਿ ਜਿਸ ਤਰ੍ਹਾਂ ਹਮ ਬਾਤ ਕਰ ਰਹੇ ਭਾਈ ਵੀਰ ਸਿੰਘ ਜਾਂ ਫੌਜੀ ਮੋਦਨ ਸਿੰਘ, ਇਹ ਇਮਾਰਤ ਫਿਰ ਕਦ ਖੜੀ ਹੋਈ? ਇਸ ਤਰ੍ਹਾਂ ਜਿਹੜੀ ਇਮਾਰਤ ਬਣ ਗਈ ਪੂਰੀ, ਬੰਦੇ ਜਾਣ ਲੱਗ ਗਏ, ਉਹ ਤਾਂ
ਇਹ ਪਹਿਲੀ ਵਾਰੀ ਜਿਹੜਾ ਹੋਇਆ 1970 ਦੇ ਵਿੱਚ ਗਿਆਨੀ ਭਾਗ ਸਿੰਘ ਅੰਬਾਲੇ ਵਾਲਿਆਂ ਨੇ ਦਸਮ ਗ੍ਰੰਥ ਤੇ ਇੱਕ ਕਿਤਾਬ ਲਿਖੀ। ਉਹ ਕਿਤਾਬ ਇੰਨੀ ਚਰਚਿਤ ਹੋਈ ਤੇ ਲੋਕਾਂ ਨੂੰ ਤਾਂ ਅੱਗ ਲੱਗ ਗਈ ਇੱਕ ਤਰ੍ਹਾਂ ਦੀ। ਸਭ ਤੋਂ ਜ਼ਿਆਦਾ ਇਹ ਤੇ ਕਿਉਂਕਿ ਪ੍ਰਚਾਰਕ ਸੀ ਭਾਈ ਸੰਤ ਸਿੰਘ ਮਸਕੀਨ ਨੇ ਇਹਦੇ ਵਿਰੁੱਧ ਵਾਵੇਲਾ ਉਠਾਇਆ। ਆਪ ਉਹ ਪ੍ਰਿੰਸੀਪਲ ਹਰਭਜਨ ਸਿੰਘ ਚੰਡੀਗੜ੍ਹ ਵਾਲੇ ਨੇ ਜਿਹੜੇ, ਉਹਨਾਂ ਨੇ ਆਪਣੀ ਕਿਸੇ ਸਵੈ ਜੀਵਨੀ 'ਚ ਜਾਂ ਕਿਸੇ ਕਿਤਾਬ ਦੇ ਵਿੱਚ, ਮੈਂ ਉਹਨਾਂ ਦਾ ਪੜ੍ਹਿਆ, ਮੈਂ ਨੋਟ ਵੀ ਕੀਤਾ ਹੋਇਆ, ਤੇ ਉਹਨਾਂ ਨੇ ਜ਼ਿਕਰ ਕੀਤਾ ਹੋਇਆ, ਕਹਿਣ ਲੱਗਿਆ ਮੈਂ ਵੀ ਪਾਪੀ ਹਾਂ। ਹਰਭਜਨ ਸਿੰਘ ਜੀ ਲਿਖਦੇ ਨੇ, ਮੈਂ ਵੀ ਪਾਪੀ ਹਾਂ, ਮੈਂ ਵੀ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਹੋ ਗਿਆ ਪ੍ਰੈਸ ਦਬਾਅ ਦੇ ਵਿੱਚ ਆ ਕੇ, ਜਿਨ੍ਹਾਂ ਨੇ ਗਿਆਨੀ ਭਾਗ ਸਿੰਘ ਨੂੰ ਪੰਥ ਚੋਂ ਛੇਕਿਆ ਸੀ ਉਦੋਂ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਕੰਮ ਕਰਨ ਵਾਲਾ ਸੀ ਉਹ ਗਿਆਨੀ ਸੰਤ ਸਿੰਘ ਮਸਕੀਨ ਸੀ, ਕਿਉਂਕਿ ਉਹ ਸਟੇਜਾਂ ਦੇ ਉੱਤੇ ਦਸਮ ਗ੍ਰੰਥ ਬਚਿੱਤਰ ਨਾਟਕ ਦੇ ਵਿੱਚੋਂ ਹਵਾਲੇ ਦਿੰਦਾ ਸੀ ਬਹੁਤ ਜ਼ਿਆਦਾ, ਉਹਦੀਆਂ ਰਿਕਾਰਡਿੰਗਾਂ ਬਹੁਤ ਪਈਆਂ ਸੀ, ਉਹਦੇ ਕਰਕੇ ਉਹਨੂੰ ਵਿੱਚੋਂ ਨਿਕਲਣਾ ਔਖਾ ਸੀ। ਉਹਨੇ ਫਿਰ ਇਹਨਾਂ ਗੱਲਾਂ ਤੇ ਬੋਲਣ ਵਾਲੇ, ਲਿਖਣ ਵਾਲੇ ਗਿਆਨੀ ਭਾਗ ਸਿੰਘ ਨੂੰ ਹੀ ਪੰਥ ਚੋਂ ਛਿਕਵਾ ਦਿੱਤਾ। ਤਾਂ ਉਦੋਂ ਬਾਅਦ ਉਹ ਵਿਚਾਰਾ
ਗਿਆਨੀ ਭਾਗ ਸਿੰਘ ਨੇ ਆਪਣੀ ਕਿਤਾਬ ਮੈਂ ਕਿਆ ਕਿਹਾ ਵੀ ਇਸ
ਉਹਨੇ ਇਹ ਸਾਰਾ ਕੁਝ ਦੱਸਿਆ ਕਿ ਇਹੋ ਜਿਹੀਆਂ ਕਰਤੂਤਾਂ ਪਈਆਂ ਨੇ, ਇਹ ਗੁਰੂ ਕੀ ਬਾਣੀ ਨਹੀਂ ਹੈ, ਇਹ ਸਾਰਾ ਕੁਝ ਮਿਲਦਾ। ਤਾਂ ਇਹ ਉਸ ਤੋਂ ਬਾਅਦ ਤਾਂ ਹੌਲੀ ਹੌਲੀ ਲੋਕਾਂ ਨੇ ਜਿਉਂ-ਜਿਉਂ ਪੜ੍ਹਿਆ ਤੇ ਫਿਰ ਮਿਸ਼ਨਰੀ ਕਾਲਜਾਂ ਨੇ ਇਹ ਗੱਲਾਂ ਬਹੁਤ ਹੱਦ ਤੱਕ ਅਪਣਾਈਆਂ। ਫਿਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਨੇ ਇਹ ਗੱਲਾਂ ਆਈਆਂ। ਫਿਰ ਜਿਹੜਾ ਜਸਵਿੰਦਰ ਸਿੰਘ ਡਬਈ ਵਾਲਾ, ਉਹਨੇ 4-5 ਹਿੱਸਿਆਂ 'ਚ ਇਹ ਕਿਤਾਬਾਂ ਦਸਮ ਗ੍ਰੰਥ ਬਾਰੇ ਲਿਖੀਆਂ। ਇਸ ਤਰ੍ਹਾਂ ਫਿਰ ਅੱਗੇ ਤੋਂ ਅੱਗੇ ਕੰਮ ਚੱਲਦਾ ਗਿਆ। ਹੁਣ ਇਹ ਕਾਫੀ ਸਾਰੀ ਆਵਾਜ਼ ਉੱਠੀ ਹੋਈ ਆ, ਪਰ ਜਿਹੜੇ ਡੇਰਿਆਂ 'ਚ ਬੜੇ ਲੰਮੇ ਸਮੇਂ ਤੋਂ ਇਹਦੀ ਪੂਜਾ ਹੋ ਰਹੀ ਹੈ ਤੇ ਇਹਦੇ ਅਖੰਡ ਪਾਠ ਹੋ ਰਹੇ ਨੇ, ਉਹ ਇਹਨੂੰ ਅਜੇ ਵੀ ਛੱਡਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਵੀ ਲੋਕੀ ਸਾਨੂੰ ਫਿਰ ਕੀ ਕਹਿਣਗੇ, ਪਹਿਲਾਂ ਤੁਸੀਂ ਗਲਤ ਕੰਮ ਕਰਦੇ ਰਹੇ ਤੇ ਹੁਣ ਤੁਸੀਂ ਕਿਉਂ ਛੱਡਤਾ ਇਹ। ਤੋ ਇਸ ਤਰ੍ਹਾਂ ਉਹਨਾਂ ਲੋਕਾਂ ਨੇ ਅਜੇ ਤੱਕ ਵੀ ਇਹ ਅਪਣਾਇਆ ਹੋਇਆ, ਜਿਹੜਾ ਕਿ ਕੋਰਾ ਹੀ ਝੂਠ ਦਾ ਪਲੰਦਾ ਹੈ, ਗੁਰੂ ਸਾਹਿਬ ਦਾ ਅਪਮਾਨ ਕਰਨ ਵਾਲਾ, ਤੇ ਇਹ ਗਲਤ ਚੀਜ਼ਾਂ ਨੇ, ਇਹਨਾਂ ਨੂੰ ਰੱਦ ਕਰਨਾ ਬਣਦਾ ਹੈ।
ਅੱਛਾ, ਮਾੜਾ ਜਿਹਾ ਦੱਸੋ ਵੀ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਤੀਰਥ ਯਾਤਰਾ ਬਾਰੇ ਗੁਰੂ ਸਾਹਿਬ ਕਿਆ ਕਹਿ ਰਹੇ ਆ ਵੀ ਜਿਹੜੀ ਯਾਤਰਾਵਾਂ ਪਹਿਲਾਂ ਵੀ ਬਹੁਤ ਹੁੰਦੀ ਸੀ, ਹਰਿਦੁਆਰ, ਕਾਸ਼ੀ, ਬੜਾ ਪ੍ਰਯਾਗ, ਉੱਧਰ ਫਿਰਦੇ ਤੇ ਜਦ ਆਪਣਾ ਹਿੰਦੂ ਬ੍ਰਾਹਮਣਵਾਦ ਕਾ ਬੋਲਬਾਲਾ ਤਾ, ਉਹ ਬਾਣੀ ਦੇ ਵਿੱਚ ਕਿਆ ਕਹਿ ਰਹੇ ਮਹਾਰਾਜ?
ਗੁਰੂ ਸਾਹਿਬ ਤਾਂ ਬੇਅੰਤ ਥਾਵਾਂ ਤੇ ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਓਇ ਨਰ, ਫਿਰ ਫਿਰ ਜੋਨੀ ਆਵੈ। ਭਾਵੇਂ ਗਿਆ ਜਾਓ, ਹਰਿਦੁਆਰ ਜਾਓ, ਕਾਂਸ਼ੀ ਜਾਓ, ਰਿਸ਼ੀਕੇਸ਼ ਜਾਓ, ਕਿਤੇ ਵੀ ਤੀਰਥਾਂ ਤੇ ਭਟਕਦੇ ਫਿਰੋ, ਗੁਰਬਾਣੀ ਨੇ ਤਾਂ ਇਹਨਾਂ ਸਾਰੇ ਤੀਰਥਾਂ ਨੂੰ ਪੂਰੀ ਤਰ੍ਹਾਂ ਰੱਦ ਕੀਤਾ। ਪਾਣੀ ਤਾਂ ਹਰੇਕ ਥਾਂ ਤੇ ਇੱਕੋ ਜਿਹੀ ਹੈ, ਪਾਣੀ 'ਚ ਕੋਈ ਫਰਕ ਨਹੀਂ, ਸਿਰਫ ਸਾਫ਼ ਪਾਣੀ ਅਤੇ ਮੈਲਾ ਪਾਣੀ ਦਾ ਫਰਕ ਹੋ ਸਕਦਾ, ਉਹਦੇ ਬਾਕੀ ਚੀਜ਼ਾਂ ਦਾ ਕੋਈ ਫਰਕ ਨਹੀਂ ਹੈ। ਸੋ ਕਿਸੇ ਵੀ ਤੀਰਥ ਨੂੰ ਗੁਰਬਾਣੀ ਨੇ ਪ੍ਰਵਾਨ ਨਹੀਂ ਕੀਤਾ। ਇਹਨਾਂ ਤੀਰਥਾਂ ਦੇ ਜਾਂ ਅਨੇਕ ਯਾਤਰਾ ਦੇ ਹੁਣ ਤਾਂ ਇਹਨੂੰ ਇੰਨੇ ਗਰਕ ਗਏ, ਹੁਣ ਤਾਂ ਅਸੀਂ ਸ਼ਰੇਆਮ ਸਮੇਤ ਵੱਡੇ ਵੱਡੇ ਲੀਡਰਾਂ ਦੇ, ਕਹਿੰਦੇ ਕਹਾਉਂਦੇ ਸੰਤਾਂ ਮਹਾਂਪੁਰਖਾਂ ਦੇ ਜੁੱਤੀਆਂ ਨੂੰ ਸ਼ੀਸ਼ੇ 'ਚ ਮੜਾ ਕੇ ਲੋਕਾਂ ਨੂੰ ਯਾਤਰਾ ਤੇ ਜੁੱਤੀਆਂ ਵਿਖਾਉਂਦੇ ਫਿਰਦੇ ਆ। ਨਾ ਸਮਝ ਲੋਕ ਵਿਚਾਰੇ ਗੁਰੂ ਗੋਬਿੰਦ ਸਿੰਘ ਦੇ ਨਾਮ ਥੱਲੇ ਉਹ ਜੁੱਤੀਆਂ ਲਿਆਂਦੀਆਂ ਨੇ ਕਿਤੋਂ, ਉਹਨਾਂ ਜੁੱਤੀਆਂ ਨੂੰ ਮੱਥੇ ਟਿਕਵਾ ਰਹੇ ਨੇ।
ਉਹ ਇੱਕ ਮੰਤਰੀ ਦਾਅਵਾ ਕਰ ਰਿਹਾ ਹਰਦੀਪ, ਹਾਂ ਉਹ ਲਈ ਫਿਰ ਰਹੇ ਜੁੱਤੀਆਂ।
ਮੰਤਰੀ ਦਾਅਵਾ ਕਰ ਰਹੇ। ਬਿਲਕੁਲ ਜੀ। ਤੇ ਉਹਦਾ ਨਾਮ ਕੀ ਧਰਿਆ?
ਚਰਨ ਸੁਹਾਵੇ ਜੁੱਤੀ ਦਾ ਨਾਮ ਨਵਾਂ ਧਰ ਲਿਆ ਕਿਸੇ ਤੋਂ ਪੁੱਛ ਕੇ ਵੀ ਵਧੀਆ ਜਿਹਾ ਨਾਮ ਧਰੋ ਜਿਹੜਾ ਲੋਕਾਂ ਤੇ ਅਸਰ ਚੰਗਾ ਕਰੇ। ਜੁੱਤੀ ਵਾਲੀ ਗੱਲ ਤਾਂ ਚੁੱਭਦੀ ਹੈ। ਉਹ ਕਿਸੇ ਨੇ ਫਿਰ ਇਹਨੂੰ ਸਲਾਹ ਦਿੱਤੀ, ਇਹਦਾ ਨਾਮ ਰੱਖ ਲਓ ਚਰਨ ਸੁਹਾਵੇ। ਇਹਨਾਂ ਨੇ ਚਰਨ ਸੁਹਾਵੇ ਨਾਮ ਰੱਖ ਕੇ ਜੁੱਤੀਆਂ ਦਾ ਉਹ ਲੋਕਾਂ ਤੋਂ ਪੂਜਾ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ ਤੇ ਹੁਣ ਘਰ ਘਰ ਜੁੱਤੀਆਂ ਲੈ ਕੇ ਜਾਣਗੇ, ਸੜਕਾਂ ਤੇ ਫਿਰਨਗੇ, ਆਓ ਜੀ ਮੱਥਾ ਟੇਕੋ, ਇਹ ਗੁਰੂ ਸਾਹਿਬ ਦੀਆਂ ਪਵਿੱਤਰ ਨਿਸ਼ਾਨੀਆਂ ਨੇ। ਗੁਰੂ ਸਾਹਿਬ ਦੇ ਅਸਲੀ ਵਿਚਾਰ, ਅਸਲੀ ਪਵਿੱਤਰ ਨਿਸ਼ਾਨੀ ਗੁਰਬਾਣੀ ਭੁੱਲ ਗਈ, ਜੁੱਤੀਆਂ ਤੱਕ ਪਹੁੰਚ ਗਏ ਸਿੱਖ।
ਠੀਕ ਹੈ ਜੀ, ਬਹੁਤ ਸ਼ੁਕਰਾਨਾ।